ਉਹ ਮਜੀਠੀਏ, ਚੱਲ ਮੇਰਾ ਤਾਂ ਮੰਨਿਆ ਬਈ ਮੈਂ ਘਰ ਵਾਲੀ ਨਾਲ ਲੜ ਕੇ ਇੱਥੇ ਦਰਖਤਾਂ 'ਚ ਜੰਗਲਾਂ 'ਚ ਆ ਜਾਂਦਾ ਮੈਂ ਘਰ ਵਾਲੀ ਨਾਲ ਲੜ ਕੇ, ਤੂੰ ਭੈਣ ਦਿਆ ਵੀਰਾ ਇੱਥੇ ਦੱਸ ਕੀ ਕਰਦਾ ਹੈ? ਮੈਨੂੰ ਇਹ ਨਹੀਂ ਸਮਝ ਲੱਗੀ ਤੇਰੀ, ਤੂੰ ਸੌਂਸਣਾ 'ਚ ਕੀ ਕਰਦਾ ਆ ਕੇ? ਉਹ ਕੁਛ ਨਹੀਂ ਯਾਰ ਪੰਤੇ ਬਾਈ, ਮੈਂ ਵੀ ਆਪਦੇ ਗਮ ਭੁਲਾਉਣ ਆ ਜਾਣਾ ਹੁੰਨਾ ਵਾਂ ਯਾਰ ਇੱਥੇ। ਜਦੋਂ ਕੋਈ ਨਹੀਂ ਬਾਤ ਪੁੱਛਦਾ, ਰੋਟੀ ਪਾਣੀ ਨਹੀਂ ਦਿੰਦਾ ਯਾਰ, ਸਾਰੇ ਲਾਹ ਲਾਹ ਸੁੱਟਦੇ ਆ, ਫਿਰ ਮੈਂ ਇਕੱਲਾ ਆ ਕੇ ਇੱਥੇ ਬਹਿ ਜਾਂਦਾ ਹੁੰਨਾ ਵਾਂ। ਫਿਰ ਮੈਂ ਪੱਤੇ ਪੁੱਤੇ ਖਾ ਕੇ ਮੁੜ ਜਾਂਦਾ ਹੁੰਨਾ, ਕੋਈ ਰੋਟੀ ਤਾਂ ਦਿੰਦਾ ਨਹੀਂ ਯਾਰ ਆਪਾਂ ਨੂੰ, ਜੀਜੂ ਆ ਉਹ ਘਰੋਂ ਕੱਢ ਦਿੰਦੇ ਆ ਯਾਰ ਪੰਤੇ, ਕੀ ਕਰਾਂ ਮੈਂ? ਓ ਯਾਰ ਤੇਰੇ ਦੱਸ ਇਹੋ ਜਿਹੇ ਕਿਹੜੇ ਗਮ ਆ ਮਜੀਠੀਏ ਜਿਹੜੇ ਇੱਥੇ ਆ ਕੇ ਖਤਮ ਹੁੰਦੇ ਆ, ਹੈਂ? ਭੁੱਲ ਜਾਂਦਾ ਤੂੰ। ਗੱਲ ਗਲਤ ਆ ਕਿੱਥੇ, ਇੱਥੇ ਆ ਕੇ ਪੈਗ ਸ਼ੈਗ ਤਾਂ ਨਹੀਂ ਲਾਉਂਦਾ? ਮੈਨੂੰ ਦੱਸ ਦੇ ਨਹੀਂ, ਮੈਂ ਵੀ ਤੇਰੇ ਨਾਲ ਗਮ ਭੁਲਾਉਣ ਆਇਆ ਕਰੂੰ। ਇੱਥੇ ਆਉਣਾ ਤਾਂ ਹੈਗਾ ਵਾ, ਦੋਨੇ ਇਕੱਠੇ ਬਹਿ ਕੇ ਗਮ ਭੁਲਾ ਲਿਆ ਕਰਾਂਗੇ। ਨਾਲੇ ਮੈਂ ਭੁਜੀਆ ਲਿਆਇਆ ਕਰੂੰਗਾ, ਦੋ ਦੋ ਪੈਗ ਮਾਰਿਆ ਕਰਾਂਗੇ, ਅੰਦਰ ਸੈੱਟ ਹੋ ਕੇ ਚੱਲਿਆ ਕਰਾਂਗੇ ਘਰਾਂ ਨੂੰ। ਫੇਰ ਦਵਾਂਗੇ ਸਾਰਿਆਂ ਨੂੰ ਜਾ ਕੇ ਗਿਰੀ, ਜਿਹੜਾ ਔਖਾ ਹੋਊ ਭੈਣ ਦਾ ਵੀਰ। ਫਿਰ ਬੋਲ ਕੇ ਦਿਖਾਵੇ ਕੋਈ ਆਪਾਂ ਨੂੰ, ਹਾਂ। ਹਾਂ, ਫੇਰ ਦੇਖਾਂਗੇ ਕਿਹੜਾ ਬੋਲਦਾ ਸਾਨੂੰ, ਹਾਂ।